ਗੁਰੂ ਪਾਤਸ਼ਾਹ ਜੀਆਂ ਨੂੰ ਫਿਰ ਬੜੇ ਸੁੰਦਰ ਸੁੰਦਰ ਪਦਾਰਥ ਲਿਆ ਕੇ ਉਸ ਦੈਂਤ ਨੇ ਛਕਾਏ। ਮਹਾਰਾਜ ਸਾਹਿਬ ਜੀ ਵਾਸਤੇ ਗੰਨੇ ਲੈ ਕੇ ਆਇਆ। ਸਤਿਗੁਰੂ ਜੀ ਨੇ ਉਹ ਗੰਨੇ ਚੂਪੇ, ਉਹਨਾਂ ਦੇ ਛਿਲਕੇ ਬਾਹਰ ਸੁੱਟੇ ਗਏ ਉਸ ਹਵੇਲੀ ਤੋਂ। ਤੇ ਉਹ ਹਵੇਲੀਆਂ, ਉਹ ਛਿਲਕਿਆਂ ਦੇ ਵਿੱਚੋਂ ਭਾਈ ਮਤੀ ਦਾਸ ਗੁਰੂ ਕੇ ਸਿੱਖ, ਉਹਨਾਂ ਨੇ ਉਹ ਸਤਿਗੁਰਾਂ ਦਾ ਸੀਤ ਪ੍ਰਸਾਦ ਛਕਿਆ। ਜਿਹੜੇ ਮਹਾਰਾਜ ਸਾਹਿਬ ਜੀਆਂ ਨੇ ਛਿਲਕੇ ਗੰਨਾ ਚੂਪ ਕੇ ਸੁੱਟ ਦਿੱਤੇ, ਭਾਈ ਮਤੀ ਦਾਸ ਨੇ ਚੂਪ ਲਏ। ਤੇ ਅਗਲੇ ਦਿਨ ਜਦੋਂ ਇਹ ਖਬਰ ਪਹੁੰਚੀ ਵੀ ਉਹ ਦੈਂਤ ਨੇ ਤਾਂ ਸੇਵਾ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਦੀ, ਤੇ ਸੜ ਬਲ ਕੇ ਕੋਲੇ ਹੋ ਗਏ ਔਰੰਗਜ਼ੇਬ ਵਰਗੇ। ਪਹਿਲੀ ਕੋਸ਼ਿਸ਼ ਇਹਨਾਂ ਦੀ ਨਾਕਾਮ ਗਈ। ਭਾਈ ਮਤੀ ਦਾਸ ਕਹਿੰਦਾ, ਮਹਾਰਾਜ ਕਿਰਪਾ ਕਰੋ, ਹੁਕਮ ਦੇਵੋ, ਮੈਂ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦਿਆਂਗਾ, ਸਤਿਗੁਰੂ ਤਖਤ ਮੂਧਾ ਮਾਰ ਦਿਆਂਗਾ ਮੈਂ, ਤੁਸੀਂ ਕਿਰਪਾ ਕਰੋ, ਮੈਨੂੰ ਆਗਿਆ ਦਿਓ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਬਾਂਹ ਫੜ ਲਈ। ਗੁਰੂ ਸਾਹਿਬ ਜੀ ਨੇ ਸਾਰੀ ਮਹਾਰਾਜ ਸਾਹਿਬ ਨੇ ਉਹ ਹੰਕਾਰ ਵਾਲੀ ਬਿਰਤੀ ਖਿੱਚ ਲਈ। ਮਹਾਰਾਜ ਸਾਹਿਬ ਕਹਿੰਦੇ, ਹਾਂ ਖੜਕਾਓ ਇੱਟ ਨਾਲ ਇੱਟ। ਨਹੀਂ ਮਹਾਰਾਜ, ਮੈਂ ਕਿਵੇਂ ਖੜਕਾ ਸਕਦਾ? ਫਿਰ ਉਹ ਤਾਕਤ ਕਿੱਥੋਂ ਮਿਲੀ? ਮਹਾਰਾਜ ਤੁਹਾਡਾ ਸੀਤ ਪ੍ਰਸਾਦ ਛਕਿਆ। ਮਹਾਰਾਜ ਕਹਿੰਦੇ, ਤੁਸੀਂ ਜਿਸ ਸਮੁੰਦਰ ਦੇ ਵਿੱਚੋਂ ਇੱਕ ਬੂੰਦ ਲੈ ਕੇ ਦਿੱਲੀ ਦੀ ਇੱਟ ਨਾਲ ਇੱਟ ਖੜਕਾਉਣ ਦੀ ਗੱਲ ਕਰਦੇ ਪਏ ਹੋ, ਉਸ ਸਮੁੰਦਰ ਦੇ ਵਿੱਚ ਕਿੱਡਾ ਵੱਡਾ ਸਬਰ ਹੈ। ਮਹਾਰਾਜ ਕਹਿੰਦੇ, ਅਸੀਂ ਨਹੀਂ ਸੀ ਕਰ ਸਕਦੇ। ਸਤਿਗੁਰੂ ਕਹਿੰਦੇ, ਇਹ ਭਾਣਾ ਮੰਨਣ ਦਾ ਸਮਾਂ, ਭਾਣਾ ਮੰਨੀਏ ਤੇ ਜਿਨ੍ਹਾਂ ਦੇ ਹਿੱਤ ਇੱਥੇ ਆਏ ਹੈ ਉਹਨਾਂ ਦਾ ਧਰਮ ਬਚਾਈਏ। ਫਿਰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੂੰ ਕਚਹਿਰੀ 'ਚ ਸੱਦਿਆ ਗਿਆ। ਮਹਾਰਾਜ ਸਾਹਿਬ ਅੱਗੇ ਕਈ ਤਰ੍ਹਾਂ ਦੀਆਂ ਗੱਲਾਂ ਰੱਖੀਆਂ ਗਈਆਂ, ਸਮਾਂ ਬਹੁਤ ਲੱਗ ਜਾਏਗਾ। ਮਹਾਰਾਜ ਸਾਹਿਬ ਜੀ ਦੀ ਸ਼ਹੀਦੀ ਦਾ ਪ੍ਰਸੰਗ ਲਬੇਰਾ। ਮਹਾਰਾਜ ਸਾਹਿਬ ਨੂੰ ਕਹਿਣ ਲੱਗੇ ਵੀ ਜਿਨ੍ਹਾਂ ਦਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਵਿਰੋਧ ਕੀਤਾ ਹੈ ਜਨੇਊ ਦਾ, ਤੁਸੀਂ ਉਹਨਾਂ ਨੂੰ ਬਚਾਉਣ ਲਈ ਤੁਰੇ ਹੋ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ, ਨਹੀਂ ਭਾਈ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਨੇ ਹੰਕਾਰੀਆਂ ਦਾ ਵਿਰੋਧ ਕੀਤਾ ਸੀ। ਬਾਹਮਣ ਜਨੇਊ ਪਾ ਸਕਦਾ ਹੈ, ਖੱਤਰੀ ਪਾ ਸਕਦਾ ਹੈ, ਵੈਸ਼ ਪਾ ਸਕਦਾ ਹੈ, ਪਰ ਸ਼ੂਦਰ ਕਿਉਂ ਨਹੀਂ ਸੀ ਪਾ ਸਕਦਾ? ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਹ ਵਿਰੋਧ ਕੀਤਾ ਸੀ। ਮਹਾਰਾਜ ਸਾਹਿਬ ਨੇ ਆਖਿਆ, ਅੱਜ ਬਾਦਸ਼ਾਹ ਤੇਰੀ ਥਾਂ ਤੇ ਕੋਈ ਹਿੰਦੂ ਹੁੰਦਾ, ਉਹ ਬਾਦਸ਼ਾਹੀ ਮਾਣਦਾ ਹੁੰਦਾ ਤੇ ਮੁਸਲਮਾਨਾਂ ਤੇ ਕਹਿਰ ਹੁੰਦਾ, ਤੇ ਉਹ ਮੇਰੇ ਕੋਲ ਆ ਕੇ ਪੁਕਾਰ ਕਰਦੇ, ਇਹ ਸੀਸ ਉਹਨਾਂ ਵਾਸਤੇ ਵੀ ਹਾਜ਼ਰ ਹੋ ਜਾਣਾ ਸੀ, ਕੇਵਲ ਹਿੰਦੂ ਵਾਸਤੇ ਨਹੀਂ। ਮੈਂ ਹਿੰਦੂ ਵਾਸਤੇ ਨਹੀਂ ਆਇਆ, ਮੈਂ ਗਰੀਬ ਦੀ, ਮੈਂ ਨਿਮਾਣੇ ਦੀ, ਮੈਂ ਦੁਖੀ ਹੋਏ ਦੀ ਬਾਂਹ ਫੜ ਕੇ ਇੱਥੇ ਆਇਆ, ਉਹਨਾਂ ਦੇ ਹਿੱਤ ਕੁਰਬਾਨੀ ਕਰਨ ਵਾਸਤੇ ਆਇਆ। ਇਸਲਾਮ ਕਬੂਲ ਕਰ ਲਓ, ਤੁਹਾਨੂੰ ਅਸੀਂ ਆਪਣੇ ਇਸਲਾਮ ਦਾ ਪੈਗੰਬਰ ਬਣਾ ਲਵਾਂਗੇ।
ਤੁਹਾਨੂੰ ਅਸੀਂ ਆਪਣੇ ਇਸਲਾਮ ਦਾ ਮੁਖੀ ਬਣਾ ਲਵਾਂਗੇ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ, ਉਹ ਜਿਹੜਾ ਅਹੁਦਾ ਸਾਨੂੰ ਪ੍ਰਮਾਤਮਾ ਨੇ ਪਹਿਲਾਂ ਹੀ ਦਿੱਤਾ ਹੈ, ਅਸੀਂ ਉਹਦੀ ਭੁੱਖ ਕਿਉਂ ਰੱਖੀਏ? ਅਸੀਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੀ ਗੁਰਤਾ ਗੁਰਤਾ ਗੱਦੀ ਦਾ ਆਨੰਦ ਮਾਣ ਰਹੇ ਹਾਂ, ਸਾਨੂੰ ਤੇਰੇ ਅਹੁਦੇ ਦੀ ਭੁੱਖ ਨਹੀਂ ਹੈ। ਇਸਲਾਮ ਕਬੂਲ ਕਰ ਲਓ, ਜੋ ਚਾਹੋਗੇ ਉਹ ਮਿਲ ਜਾਏਗਾ। ਮਹਾਰਾਜ ਕਹਿੰਦੇ, ਨਹੀਂ, ਸਾਡੇ ਵਾਸਤੇ ਸਿੱਖੀ ਤੋਂ ਸੋਹਣਾ ਕੁਝ ਨਹੀਂ ਹੈ। ਮਹਾਰਾਜ ਕਹਿੰਦੇ, ਜੋ ਕੁਝ ਹੈ ਕੁਰਬਾਨ ਕਰ ਦਿਆਂਗੇ। ਤੇ ਗੁਰੂ ਪਾਤਸ਼ਾਹ ਨੂੰ ਕਹਿਣ ਲੱਗਾ, ਫਿਰ ਤੁਹਾਨੂੰ ਮੌਤ ਪ੍ਰਵਾਨ ਕਰਨੀ ਪਏਗੀ। ਸਤਿਗੁਰੂ ਕਹਿੰਦੇ, ਕੋਈ ਗੱਲ ਨਹੀਂ, ਮੌਤ ਪ੍ਰਵਾਨ ਹੈ। ਉਹ ਕਚਹਿਰੀ ਇੱਕ ਰੱਦ ਕਰ ਦਿੱਤੀ। ਅਗਲੇ ਦਿਨ ਸਤਿਗੁਰੂ ਆਏ। ਮਹਾਰਾਜ ਸਾਹਿਬ ਕਹਿੰਦੇ, ਔਰੰਗਜ਼ੇਬ, ਕਾਲੀਆਂ ਮਿਰਚਾਂ ਲੈ ਕੇ ਨਾ ਉਹਨਾਂ ਨੂੰ ਚੰਗੀ ਤਰ੍ਹਾਂ ਪੀਸੋ। ਔਰੰਗਜ਼ੇਬ ਨੇ ਪੀਸੀਆਂ। ਮਹਾਰਾਜ ਕਹਿੰਦੇ, ਛਾਣੋ। ਛਾਣ ਲਈਆਂ। ਜਦੋਂ ਸਾਰੀ ਪੀਸੀਆਂ ਜਾਂ ਵੱਖ ਹੋ ਗਈਆਂ ਤੇ ਤਿੰਨ ਰਹਿ ਗਈਆਂ ਸਬੂਤੀਆਂ। ਔਰੰਗਜ਼ੇਬ ਕਹਿੰਦਾ, ਇਹਦੇ ਪਿੱਛੇ ਰਾਜ ਕੀ ਹੈ? ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ, ਇਹ ਤਿੰਨ ਮਿਰਚਾਂ ਦਾ ਮਤਲਬ ਹੈ ਤਿੰਨ ਧਰਮ। ਤੂੰ ਦੋਵਾਂ ਦੇ ਵਿੱਚੋਂ ਇੱਕ ਨੂੰ ਮਿਟਾ ਕੇ ਸਿਰਫ ਇੱਕ ਰੱਖਣਾ ਚਾਹੁੰਦਾ ਹੈ। ਜਿੱਦਣ ਸਾਡਾ ਸਿਰ ਲੱਥੇਗਾ ਨਾ, ਉਦਣ ਦੋਵਾਂ ਤੋਂ ਤਿੰਨ ਹੋ ਜਾਣਗੇ। ਇੱਕ ਐਸਾ ਪੰਥ ਤੇਗ ਦੀ ਧਾਰ ਵਿੱਚੋਂ ਪੈਦਾ ਹੋਵੇਗਾ ਜਿਹਨੂੰ ਤੇਰੇ ਵਰਗੀਆਂ ਕਈ ਤਾਕਤਾਂ ਮਿਟਾਉਣ ਦਾ ਯਤਨ ਕਰਨਗੀਆਂ, ਪਰ ਮਿਟ ਜਾਣਗੀਆਂ, ਉਹ ਧਰਮ ਮਿਟੇਗਾ ਨਹੀਂ। ਉਹ ਹੈ ਖਾਲਸਾ ਪੰਥ, ਜਿਹੜਾ ਕਲਗੀਧਰ ਪਾਤਸ਼ਾਹ ਨੇ ਤੇਗ ਦੀ ਧਾਰ ਚੋਂ ਪੈਦਾ ਕੀਤਾ ਹੈ, ਖੰਡੇ ਬਾਟੇ ਦੀ ਧਾਰ ਚੋਂ ਪੈਦਾ ਕੀਤਾ। ਫਿਰ ਮਹਾਰਾਜ ਸਾਹਿਬ ਜੀਆਂ ਦੀ ਸ਼ਹੀਦੀ ਦਾ ਐਲਾਨ ਕੀਤਾ ਗਿਆ। ਉਸ ਤੋਂ ਪਹਿਲਾਂ ਵੀ ਸ਼ਾਇਦ ਵੇਖ ਕੇ ਡੋਲ ਜਾਣਗੇ, ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ। ਭਾਈ ਮਤੀ ਦਾਸ ਧੰਨ ਗੁਰੂ ਕੇ ਸਿੱਖ ਦਾ ਜਿਗਰਾ। ਆਖਿਆ ਚੀਰਨ ਵਾਲਿਆਂ ਨੂੰ, ਕਿਤੇ ਵੇਖਿਆ ਜੇ ਆਰਾ ਵਿੰਗਾ ਟੇਢਾ ਨਾ ਚਲਿਆ ਜਾਏ, ਚੀਰ ਬਿਲਕੁਲ ਮੇਰੇ ਸਰੀਰ ਵਿੱਚ ਸਿੱਧਾ ਪੈਣਾ ਚਾਹੀਦਾ ਹੈ। ਕਿਤੇ ਇਹ ਨਾ ਹੋਵੇ ਜਦੋਂ ਇਤਿਹਾਸ ਲਿਖਿਆ ਜਾਏ ਤੇ ਲੋਕੀ ਕਹਿਣ ਗੁਰੂ ਕਾ ਸਿੱਖ ਡੋਲ ਗਿਆ, ਹਿੱਲ ਗਿਆ ਹੋਵੇਗਾ ਤੇ ਆਰੇ ਦਾ ਦਾਇਰਾ ਬਦਲ ਗਿਆ, ਆਰਾ ਟੇਢਾ ਹੋ ਗਿਆ। ਬਿਲਕੁਲ ਸਿੱਧਾ ਆਰਾ ਚੱਲਣਾ ਚਾਹੀਦਾ। ਇਹ ਸਿੱਖੀ ਦੀ ਲਕੀਰ ਹੈ, ਇਹ ਬਿਲਕੁਲ ਸਿੱਧੀ ਖਿੱਚੀ ਜਾਣੀ ਚਾਹੀਦੀ ਹੈ। ਉਹ ਗੁਰੂ ਕੇ ਸਿੱਖ ਨੇ ਕੁਰਬਾਨੀ ਦਿੱਤੀ, ਜਪਜੀ ਸਾਹਿਬ ਦਾ ਪਾਠ ਕੀਤਾ, ਅਸੰਖ ਜਪ ਅਸੰਖ ਤਪ ਵਾਲੀ ਪੌੜੀ ਦੇ ਉੱਤੇ ਜਾਪ ਆਇਆ ਸ੍ਰੀ ਜਪਜੀ ਸਾਹਿਬ ਜੀ ਦੀ ਬਾਣੀ ਦਾ, ਸਰੀਰ ਦੋ ਫਾੜ ਹੋ ਗਿਆ, ਬਾਕੀ ਦਾ ਜਾਪ ਦੋਵਾਂ ਸਰੀਰਾਂ ਦੇ ਵਿੱਚੋਂ ਆਵਾਜ਼ ਆਉਂਦੀ ਰਹੀ, ਦੋਵਾਂ ਟੋਟਿਆਂ ਦੇ ਵਿੱਚੋਂ ਸੰਪੂਰਨ ਕੀਤਾ। ਤੇ ਕੋਲ ਖੜੇ ਭਾਈ ਦਿਆਲਾ ਆਖਿਆ, ਔਰੰਗਜ਼ੇਬ, ਤੂੰ ਮਤੀ ਦਾਸ ਨਹੀਂ ਚੀਰਿਆ, ਤੂੰ ਆਪਣੀ ਬਾਦਸ਼ਾਹੀ ਦੀ ਜੜ ਚੀਰ ਲਈ ਹੈ, ਤੂੰ ਆਪਣੀ ਬਾਦਸ਼ਾਹੀ ਦਾ ਤਖਤੋ ਤਾਜ ਚੀਰ ਕੇ ਰੱਖ ਦਿੱਤਾ ਹੈ। ਉਹਨੇ ਆਖਿਆ, ਚੁੱਪ ਕਰ ਜਾ, ਨਹੀਂ ਤੇ ਤੈਨੂੰ ਵੀ ਇਹਦੇ ਵਾਂਗੂ ਬਹੁਤ ਮਾੜੀ ਮੌਤ ਮਾਰਾਂਗਾ। ਤੇ ਭਾਈ ਦਿਆਲਾ ਕਹਿਣ ਲੱਗਾ, ਉਹ ਧੰਨ ਭਾਗ ਮੇਰੇ ਤੇ ਗੁਰੂ ਦੀ ਕਿਰਪਾ ਹੈ, ਮੈਂ ਆਪਣੇ ਗੁਰ ਭਾਈ ਦਾ ਸਾਥੀ ਬਣ ਕੇ ਸੰਸਾਰ ਤੋਂ ਜਾਵਾਂਗਾ।
ਭਾਈ ਦਿਆਲੇ ਨੂੰ ਬੰਨ੍ਹ ਕੇ ਉਬਲਦੀ ਦੇਗ ਦੇ ਵਿੱਚ ਸੁੱਟ ਦਿੱਤਾ ਗਿਆ। ਹੱਸ ਕੇ ਗੁਰੂ ਕੇ ਸਿੱਖ ਨੇ ਕੁਰਬਾਨੀ ਕੀਤੀ। ਜਿਵੇਂ ਹਾਥੀ ਮਾਲਾ ਲਾਹ ਕੇ ਸਰੀਰ ਤੋਂ ਸੁੱਟ ਦਿੰਦਾ ਹੈ ਨਾ, ਗੁਰੂ ਕੇ ਸਿੱਖਾਂ ਨੇ ਸਰੀਰ ਤਿਆਗ ਦਿੱਤੇ। ਭਾਈ ਜਤੀ ਦਾਸ ਵਰਗਿਆਂ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜਿਆ ਗਿਆ। ਤੇ ਜਦੋਂ ਭਾਈ ਮਤੀ ਦਾਸ ਵਰਗੇ ਨੂੰ ਪੁੱਛਿਆ ਨਾ ਸਿੱਖ ਨੂੰ, ਤੇਰੀ ਆਖਰੀ ਖੁਆਇਸ਼ ਕੀ? ਉਹਨੇ ਆਖਿਆ, ਮੈਨੂੰ ਕੁਝ ਨਹੀਂ ਚਾਹੀਦਾ, ਬਸ ਮੇਰਾ ਮੂੰਹ ਉਧਰ ਨੂੰ ਹੋਵੇ ਜਦੋਂ ਮੈਂ ਸ਼ਹਾਦਤ ਦੇਵਾਂ, ਜਿੱਧਰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਪਿੰਜਰੇ ਵਿੱਚ ਕੈਦ ਹੈ। ਮਹਾਰਾਜ ਸਾਹਿਬ ਉਸ ਪਿੰਜਰੇ ਵਿੱਚ ਸਨ, ਨਾ ਜਿਹਦੇ 'ਚ ਬੈਠਾ ਜਾ ਸਕਦਾ, ਨਾ ਕਿਸੇ ਪਾਸੇ ਹਿੱਲਿਆ ਜਾ ਸਕਦਾ ਹੈ। ਚਾਰੇ ਪਾਸੇ ਤਿੱਖੀ ਧਾਰ ਵਾਲੇ ਕੁੰਡੇ ਲੱਗੇ ਹੋਏ ਸਨ, ਜਿਹੜੇ ਸਰੀਰ ਨੂੰ ਚੁੱਭਦੇ ਮਾੜਾ ਜਿਹਾ ਵੀ ਹਿੱਲਦੇ ਸਨ। ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੂੰ ਗਿਆਰਾਂ ਮੱਘਰ ਸਤਾਰਾਂ ਸੌ ਬੱਕਰ ਸਤਾਰਾਂ ਸੌ ਬੱਤੀ ਬਿਕਰਮੀ ਸੰਮਤ ਤੇ ਸੋਲਾਂ ਸੌ ਪਝੱਤਰ ਈਸਵੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੂੰ ਚਾਂਦਨੀ ਚੌਂਕ ਵਿੱਚ ਲਿਆਂਦਾ ਗਿਆ। ਜਲਾਲੁਦੀਨ ਜਲਾਲ ਜਿਹੜਾ, ਉਹਨੂੰ ਖਬਰ ਦਿੱਤੀ ਗਈ, ਉਹ ਪਹੁੰਚਿਆ। ਮਹਾਰਾਜ ਸਾਹਿਬ ਸਾਹਮਣੇ ਫਿਰ ਉਹੀਓ ਸ਼ਰਤਾਂ ਰੱਖੀਆਂ, ਸਤਿਗੁਰਾਂ ਨਹੀਂ ਪ੍ਰਵਾਨ ਕੀਤੀਆਂ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿਣ ਲੱਗੇ ਜਲਾਦ ਨੂੰ, ਮਹਾਰਾਜ ਕਹਿੰਦੇ ਤੂੰ ਆਪਣਾ ਕੰਮ ਕਰ ਲੈ, ਤੂੰ ਆਪਣਾ ਹਥਿਆਰ ਆਪਣਾ ਸ਼ਸਤਰ ਸੰਭਾਲ, ਅਸੀਂ ਆਪਣਾ ਮਨ ਸੰਭਾਲਦੇ ਆਂ। ਤੇ ਯਾਦ ਰੱਖੀ, ਜਦੋਂ ਸੀਸ ਝੁਕਾ ਕੇ ਅਸੀਂ ਉੱਪਰ ਨੂੰ ਕਰਾਂਗੇ ਉਦੋਂ ਸਾਡਾ ਸੀਸ ਕਲਮ ਕਰੀ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਪੰਜ ਸ਼੍ਰੀ ਜਪਜੀ ਸਾਹਿਬ ਜੀ ਦੇ ਪਾਠ ਕੀਤੇ, ਫਤਿਹ ਬੁਲਾ ਕੇ ਜਦੋਂ ਸਤਿਗੁਰਾਂ ਨੇ ਆਪਣਾ ਸੀਸ ਝੁਕਾ ਕੇ ਉੱਪਰ ਨੂੰ ਕੀਤਾ ਤੇ ਜਲਾਦ ਨੇ ਉਸੇ ਵੇਲੇ ਇੱਕ ਵਾਰ ਕੀਤਾ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਸਤਿਗੁਰੂ ਜੀ ਦਾ ਸੀਸ ਧੜ ਦੇ ਨਾਲੋਂ ਵੱਖਰਾ ਕਰ ਦਿੱਤਾ ਗਿਆ। ਉਸ ਸਮੇਂ ਹਜ਼ਾਰਾਂ ਦੀ ਤਦਾਦ ਦੇ ਵਿੱਚ ਉੱਥੇ ਲੋਕ ਇਹ ਕੁਝ ਵੇਖਣ ਵਾਸਤੇ ਖੜੇ ਸਨ। ਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਹਿਬ ਜੀਆਂ ਦਾ ਜੇ ਕਿਸੇ ਨੇ ਸੀਸ ਸੰਭਾਲਿਆ ਤੇ ਉਹ ਗੁਰੂ ਕੇ ਸਿੱਖ ਭਾਈ ਜੈਤਾ ਜੀ, ਜਿਹੜੇ ਅੰਮ੍ਰਿਤ ਛਕ ਕੇ ਗੁਰੂ ਕੇ ਸਿੱਖ ਬਣੇ, ਭਾਈ ਜੀਵਨ ਸਿੰਘ ਜਿਨ੍ਹਾਂ ਦਾ ਨਾਮ ਪਿਆ ਰੰਗ ਰੇਟੇ ਗੁਰੂ ਕੇ ਬੇਟੇ ਅਖਵਾਏ, ਉਹ ਭਾਈ ਜੈਤਾ ਜੀ ਗੁਰੂ ਸਾਹਿਬ ਜੀਆਂ ਦਾ ਸੀਸ ਲੈ ਕੇ ਔਖੇ ਸੌਖੇ ਪੈਂਡਿਆਂ ਨੂੰ ਤੈਅ ਕਰਦਿਆਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ। ਤੇ ਪਾਕ ਗੁਰੂ ਸਾਹਿਬ ਜੀਆਂ ਦੇ ਸਰੀਰ ਦਾ ਧੜ ਦਾ ਸੰਸਕਾਰ ਜਿਹੜਾ ਹੈ, ਭਾਈ ਲੱਖੀ ਸ਼ਾਹ ਵਣਜਾਰਾ, ਗਿਆਨੀ ਗਿਆਨ ਸਿੰਘ ਲਿਖਦੇ, ਉਹਨਾਂ ਦੇ ਹਜ਼ਾਰ ਗੱਡੇ ਚੱਲਦੇ ਸਨ। ਉਹ ਰੂੰ ਦਾ ਵਪਾਰ ਕਰਿਆ ਕਰਦੇ ਸਨ। ਉਹਨਾਂ ਨੇ ਕਿਸੇ ਤਰੀਕੇ ਨਾਲ ਵਿਧ ਬਣਾ ਕੇ ਸਤਿਗੁਰਾਂ ਦਾ ਸਰੀਰ ਚੁੱਕਿਆ, ਫਿਰ ਉਹਨੂੰ ਆਪਣੇ ਘਰ ਵਿੱਚ ਲਿਆ ਕੇ ਘਰ ਨੂੰ ਅੱਗ ਲਾ ਕੇ ਸੰਸਕਾਰ ਕੀਤਾ ਤੇ ਇਹ ਰੌਲਾ ਪਾਇਆ ਕਿ ਘਰ ਨੂੰ ਅੱਗ ਲੱਗ ਗਈ, ਤਾਂ ਜੋ ਕਿ ਹਕੂਮਤ ਕਿਸੇ ਤਰੀਕੇ ਨਾਲ ਭੜਕ ਨਾ ਸਕੇ। ਗੁਰੂ ਪਾਤਸ਼ਾਹ ਜੀਆਂ ਦੇ ਸਰੀਰ ਦਾ ਇਸ ਤਰ੍ਹਾਂ ਸੰਸਕਾਰ ਹੋਇਆ, ਧੜ ਦਾ ਸੀਸ ਦਾ ਸੰਸਕਾਰ ਹੋਇਆ ਅਨੰਦਪੁਰ ਸਾਹਿਬ ਵਿਖੇ, ਉੱਥੇ ਵੀ ਪਾਵਨ ਸਥਾਨ ਹੈ। ਤੇ ਬਾਬਾ ਬਘੇਲ ਸਿੰਘ ਜੀ ਗੁਰੂ ਕਾ ਖਾਲਸਾ ਪੰਥ ਜਦੋਂ ਦਿੱਲੀ ਜਿੱਤੀ, ਉਹਨਾਂ ਨੇ ਫਿਰ ਗੁਰੂ ਸਾਹਿਬ ਜੀਆਂ ਦਾ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਰਕਾਬਗੰਜ ਸਾਹਿਬ, ਜੋ ਪਾਵਨ ਪਵਿੱਤਰ ਗੁਰੂ ਘਰ ਨੇ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀਆਂ ਦੀ ਸ਼ਹੀਦੀ ਯਾਦ ਨੂੰ ਸਮਰਪਿਤ, ਉਹ ਬਾਬਾ ਬਘੇਲ ਸਿੰਘ ਜੀ ਉਹਨਾਂ ਸੂਰਮਿਆਂ ਸਰਦਾਰਾਂ ਨੇ, ਸ਼ਹੀਦ ਸਿੰਘਾਂ ਨੇ ਉਹ ਸੇਵਾ ਉੱਥੇ ਨਿਭਾਈ। ਐਸੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਵੱਡੀ ਕੁਰਬਾਨੀ ਕਰਕੇ ਇੱਕ ਵੱਡੀ ਮਿਸਾਲ ਇਸ ਸੰਸਾਰ ਦੇ ਉੱਤੇ ਕਾਇਮ ਕੀਤੀ ਕਿ ਇਹ ਗੁਰੂ ਕਾ ਪੰਥ ਕਿਸੇ ਦਾ ਵੈਰੀ ਨਹੀਂ ਹੈ, ਇਹ ਕਿਸੇ ਦਾ ਦੁਸ਼ਮਣ ਨਹੀਂ ਹੈ, ਇਹ ਦਰ ਆਇਆਂ ਦੀ ਲਾਜ ਰੱਖਣ ਵਾਲਾ ਹੈ, ਭਾਵੇਂ ਆਪਣਾ ਸਭ ਕੁਝ ਵੀ ਕਿਸੇ ਦੇ ਖਾਤਰ ਵਾਰਨਾ ਪੈ ਜੇ ਵਾਰ ਦਿੰਦਾ ਹੈ, ਪਰ ਹਾਂ ਜੇ ਕੋਈ ਇਹਦੇ ਨਾਲ ਕੋਝੀਆਂ ਹਰਕਤਾਂ ਕਰਦਾ ਹੈ, ਕੋਈ ਇਹਦੇ ਨਾਲ ਵੈਰ ਦੀ ਭਾਵਨਾ ਰੱਖਦਾ ਹੈ, ਤੇ ਕਲਗੀਧਰ ਪਾਤਸ਼ਾਹ ਮਹਾਰਾਜ ਸਾਹਿਬ ਨੇ ਇਹਨੂੰ ਖਾਲਸਾਈ ਜਾਹੋ ਜਲਾਲ ਵੀ ਦਿੱਤਾ ਹੈ। ਜੇ ਇੱਥੇ ਭਗਤੀ ਹੈ ਤੇ ਇੱਥੇ ਸ਼ਕਤੀ ਵੀ ਭਲੀ ਪੂਰਨ ਵਰਤਦੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਦੇ ਪਾਏ ਪੂਰਨਿਆਂ ਦੇ ਉੱਤੇ ਚੱਲਣ ਦੀ ਮਹਾਰਾਜ ਸਾਹਿਬ ਸੋਝੀ ਦੇ ਦੇਣ। ਸਿਰ ਲੈਂਦਾ ਲੈ ਜਾਏ, ਪਰ ਧਰਮ ਦੇ ਰਾਹ ਤੋਂ ਕਦੇ ਨਾ ਡੋਲੀਏ। ਗੁਰੂ ਸਾਹਿਬ ਦਇਆ ਕਰਨ, ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ ਜੀ। ਸਾਰੀ ਸੰਗਤ ਨੂੰ ਬੇਨਤੀ, ਚਾਹ ਦਾ ਲੰਗਰ ਆਪ ਜੀ ਗੁਰੂ ਕੇ ਦੇ ਲੰਗਰਾਂ ਦੇ ਵਿੱਚੋਂ ਛਕ ਕੇ ਫਿਰ ਜਾਣ ਦੀ ਕਿਰਪਾਲਤਾ ਕਰਿਓ ਜੀ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀਆਂ ਦੀ ਸ਼ਹੀਦੀ ਨੂੰ ਸਮੂਹ ਸੰਗਤ ਗੁਰੂ ਘਰ ਦੇ ਸਮੂਹ ਸੇਵਾਦਾਰਾਂ ਦੇ ਵੱਲੋਂ ਕੋਟਾਨ ਕੋਟ ਪ੍ਰਣਾਮ, ਸਿਜਦਾ ਹੈ, ਸੀਸ ਝੁਕਦਾ ਹੈ ਉਹਨਾਂ ਦੀ ਕੁਰਬਾਨੀ ਨੂੰ। ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਮੱਤ ਸੋਝੀ ਬਖਸ਼ਿਸ਼ ਕਰਨ ਜੀ। ਭੁੱਲਣ ਹਾਰਾਂ ਗੁਰੂ ਸਾਹਿਬ ਜੀ ਬਖਸ਼ਣਹਾਰ, ਆਪ ਗੁਰੂ ਕੀ ਸੰਗਤ ਬਖਸ਼ਣ ਯੋਗ। ਝੁਕਾਓ ਸੀਸ ਜੀ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।